ਤਾਂ ਪੰਜਾਬ ਦੇ ਵਿੱਚ ਦਿਨੋਂ ਦਿਨ ਚਾਈਨਾ ਡੋਰ ਦੇ ਘਾਤਕ ਹਮਲੇ ਦੇ ਵਿਰੁੱਧ ਰੋਹ ਜਾਗ ਰਿਹਾ ਹੈ। ਚਾਈਨਾ ਡੋਰ ਦੇ ਨਾਲ ਨੌਜਵਾਨ ਦੀ ਹੋਈ ਮੌਤ ਦੇ ਕਹਿਰ ਤੋਂ ਬਾਅਦ ਹੁਣ ਸੰਘਰਸ਼ ਕਮੇਟੀ ਦਾ ਗਠਨ ਕੀਤਾ ਗਿਆ ਹੈ। ਇਸ ਕਮੇਟੀ ਦੇ ਵੱਲੋਂ ਚਾਈਨਾ ਡੋਰ ਵੇਚਣ ਵਾਲਿਆਂ ਦੇ ਖਿਲਾਫ ਵੱਡਾ ਮੋਰਚਾ ਖੋਲ੍ਹਣ ਦਾ ਐਲਾਨ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਜੇਕਰ ਕੋਈ ਸਮਰਾਲਾ ਇਲਾਕੇ ਵਿੱਚ ਚਾਈਨਾ ਡੋਰ ਵੇਚਦਾ ਫੜਿਆ ਗਿਆ ਤਾਂ ਅਸੀਂ ਉਸ ਨੂੰ ਜਨਤਕ ਤੌਰ ਤੇ ਸਾਹਮਣੇ ਲਿਆਵਾਂਗੇ, ਬੇਸ਼ੱਕ ਇਸ ਦਾ ਖਾਮਿਆਜ਼ਾ ਸਾਨੂੰ ਭੁਗਤਣਾ ਪਵੇ।
ਜੀ, ਮੈਂ ਰਮਨ ਵਡੇਰਾ, ਸ਼ਿਵ ਸੈਨਾ ਯੂਥ ਪ੍ਰਧਾਨ। ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਪਹਿਲਾਂ ਮੇਰੇ ਵੀਰ, ਵੱਡੇ ਵੀਰ ਪਵਨ ਜੀ ਤੇ ਬਾਬਾ ਜੀ ਨੇ ਗੱਲ ਤਾਂ ਸੰਖੇਪ ਚ ਸਮ- ਸਮਝਾਤੀ ਕਿ ਡੋਰ ਬਾਰੇ। ਅਸੀਂ ਅੱਜ ਜਿੰਨੇ ਵੀ ਇੱਥੇ ਭਰਾ ਬੈਠੇ ਆ, ਅਸੀਂ ਸੰਕਲਪ ਲੈਂਦੇ ਆ, ਇਸ ਵਾਰ ਤਾਂ ਚਲੋ ਖਤਮ ਹੋ ਗਈ ਪਤੰਗ ਡੋਰਾਂ, ਅਗਲੀ ਵਾਰ ਅਸੀਂ ਆਪਣੇ ਸ਼ਹਿਰ 'ਚ ਇਹ ਡੋਰ ਵਿਕਣ ਨਹੀਂ ਦਵਾਂਗੇ। ਜੇ ਵਿਕੂਗੀ ਤੇ ਉਸ ਤੋਂ ਬਾਅਦ ਫਿਰ ਅਸੀਂ ਦੱਸਾਂਗੇ ਕਿ ਕਿਹੜਾ ਕਿੱਥੋਂ ਲੈ ਕੇ ਆਂਦਾ ਤੇ ਕਿੱਥੋਂ ਵੇਚਦਾ ਵਾ। ਅਸੀਂ ਇਹ ਬੈਠ ਕੇ ਅੱਜ ਸਾਰਿਆਂ ਨੇ ਸੰਕਲਪ ਕੀਤਾ ਕਿ ਅਗਲੀ ਵਾਰ ਪਹਿਲਾਂ ਹੀ ਇਹ ਤੇ ਸ਼ਿਕੰਜਾ ਕਸਾਂਗੇ, ਚਾਹੇ ਉਹ ਪ੍ਰਸ਼ਾਸਨ ਸਾਡੇ ਤੇ ਪਰਚੇ ਦੇ ਦੇਵੇ, ਚਾਹੇ ਜਿਨ੍ਹਾਂ ਤੇ ਮਰਜ਼ੀ ਦੇ ਦੇਵੇ, ਅਸੀਂ ਰੋਕ ਕੇ ਦਿਖਾਵਾਂਗੇ।
ਮੈਂ ਪਵਨ ਸੋਹਤਾ ਸਮਰਾਲੇ ਤੋਂ ਜੀ, ਜੋ ਕਿ ਕੱਲ ਪਿੰਡ ਰੋਹਲਿਆਂ ਤੋਂ ਇੱਕ ਮਾਸੂਮ ਬੱਚੇ ਦੀ ਚਾਈਨਾ ਡੋਰ ਨਾਲ ਜਿਹੜਾ ਗਲਾ ਕੱਟਣ ਨਾਲ ਇੱਕ ਡੈਥ ਹੋ ਗਈ। ਮੈਂ ਸਮਝਦਾ ਵਾਂ ਕਿ ਇਹ ਜਿਹੜਾ ਦੁਰਘਟਨਾ ਵਾ, ਇਹ ਪੂਰੇ ਦੇਸ਼ ਲਈ ਬਹੁਤ ਹੀ ਮੰਦਭਾਗੀ ਦੁਰਘਟਨਾ ਵਾ। ਸੋ ਸਾਨੂੰ ਤਾਂ ਬੇਨਤੀ ਕਰਨਾ ਚਾਹੀਦੀ ਆ ਪ੍ਰਸ਼ਾਸਨ ਨੂੰ। ਸਭ ਤੋਂ ਪਹਿਲਾਂ ਅਸੀਂ ਅ, ਮਾਨਯੋਗ ਸਾਡੇ ਭਗਵੰਤ ਸਿੰਘ ਜੀ ਮਾਨ ਜੀ, ਸੀਐਮ ਸਾਹਿਬ ਸਾਡੇ, ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਚਾਈਨਾ ਡੋਰ ਦੀ ਆਪਾਂ ਗੱਲ ਕਰਦੇ ਆ ਵੀ ਚਾਈਨਾ ਡੋਰ ਖਤਰਨਾਕ ਆ, ਹੈ ਵੀ ਆ। ਸੋ ਸਾਡੀ ਇੱਕ ਬੇਨਤੀ ਆ, ਚਾਈਨਾ ਡੋਰ ਤਾਂ ਬੰਦ ਹੋਣੀ ਆ ਜੇ ਮੁਕੰਮਲ ਤੌਰ ਤੇ ਧਾਗਾ ਡੋਰ ਵੀ ਬੰਦ ਹੋਊਗੀ। ਉਹਦੀ ਆੜ ਦੇ ਵਿੱਚ, ਧਾਗਾ ਡੋਰ ਦੀ ਆੜ ਦੇ ਵਿੱਚ ਚਾਈਨਾ ਡੋਰ ਵਿਕ ਰਹੀ ਆ। ਅਸੀਂ ਪ੍ਰਸ਼ਾਸਨ ਅੱਗੇ, ਸੈਂਟਰ ਗਵਰਨਮੈਂਟ ਅੱਗੇ ਇਹੀ ਬੇਨਤੀ ਕਰਨਾ ਚਾਹੁੰਦੇ ਆ, ਮੋਦੀ ਸਾਹਿਬ, ਆਪਣੇ ਦੇਸ਼ ਦੇ ਵਿੱਚ ਇਹ ਇੱਕ ਚਾਈਨਾ ਡੋਰ ਨਵਾਂ ਅੱਤਵਾਦ ਆ। ਸੋ ਸਾਨੂੰ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ ਚਾਈਨਾ ਡੋਰ ਦੀ ਆੜ ਦੇ ਅ, ਧਾਗਾ ਡੋਰ ਦੀ ਆੜ ਦੇ ਵਿੱਚ ਚਾਈਨਾ ਡੋਰ ਵਿਕ ਰਹੀ ਆ। ਅਸੀਂ ਬੇਨਤੀ ਕਰਦੇ ਵੀ ਪੂਰਨ ਤੌਰ ਤੇ ਸਾਰੇ ਪਤੰਗਬਾਜ਼ੀ ਤੇ ਬੈਨ ਚਾਹੀਦਾ।